ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਤੇ ਬੜੇ ਦਿਨਾਂ ਬਾਅਦ ਬਈ ਅੱਜ ਦਿਨ ਸਾਫ਼ ਲੱਗਿਆ ਨਾ। ਤੇ ਤੁਸੀਂ ਦੱਸਿਓ ਕਮੈਂਟਾਂ 'ਚ ਕਿੱਥੇ ਕਿੱਥੇ ਅੱਜ ਪੂਰੀ ਵਧੀਆ ਐ ਕਰੜੀ ਧੁੱਪ ਕੱਢੀ ਆ ਰੱਬ ਨੇ, ਹਨਾ। ਤੇ ਬਹੁਤ ਦਿਨ ਹੋ ਗਏ ਸੀ ਇਹ ਦਿਨ ਉਡੀਕੀ ਜਾਂਦੇ ਨੂੰ, ਇਸ ਕਦੋਂ ਮੌਸਮ ਸਾਫ਼ ਹੋਵੇ ਹਨਾ, ਵਧੀਆ ਚੰਗੇ ਦਿਨ ਲੱਗਣ ਤੇ ਫਸਲਾਂ ਸੰਭਾਲੀਏ ਹਨਾ। ਤੇ ਆਹ ਦੇਖੋ ਤੁਸੀਂ, ਅੱਜ ਸਪਰੇਹਾਂ ਦਾ ਬਈ ਚਾਰ ਚੁਫੇਰੇ ਜ਼ੋਰ ਆ ਨਾ। ਬਹੁਤ ਭਰਾ ਅੱਜ ਸਪਰੇਅ ਕਰੀ ਜਾਂਦੇ ਆ, ਕਿਉਂਕਿ ਦਿਨ ਹੀ ਅੱਜ ਖੁੱਲ੍ਹਿਆ ਸਪਰੇਅ ਵਾਲਾ ਨਾ। ਤੇ ਤੁਸੀਂ ਵੀ ਦੱਸੋ ਬਈ ਕਿਹੜਾ ਏਰੀਆ ਤੇ ਤੁਹਾਡੇ ਮੌਸਮ ਅੱਜ ਕਿਵੇਂ ਆ, ਸਾਫ਼ ਹੈ? ਅੱਜ ਤਾਂ ਮੈਨੂੰ ਲੱਗਦਾ ਨਹੀਂ ਵੀ ਕਿਤੇ ਮੀਂਹ ਹੋਣਾ ਹਨਾ, ਕਿਉਂਕਿ ਬਹੁਤ ਕਰੜੀ ਧੁੱਪ ਕੱਢ ਰੱਖੀ ਹੈ। ਤੇ ਸਾਫ਼ ਅਸਮਾਨ ਵੀ ਜਮਾਂ ਪੂਰਾ ਸਾਫ਼ ਹੋ ਗਿਆ ਨਾ, ਮੀਂਹ ਨਾਲ ਜਮਾਂ ਧੋਤਾ ਗਿਆ। ਕਿੰਨੇ ਦਿਨ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ, ਡੇਲੀ ਆਉਣਾ ਸੀ ਅਸੀਂ ਬਈ ਮੀਂਹ, ਕਦੇ ਤੜਕੇ ਆ ਜਾਂਦਾ ਸੀ, ਕਦੇ ਦੁਪਹਿਰੇ, ਤੇ ਨਹੀਂ ਫਿਰ ਆਥਣੇ ਤਾਂ ਪੱਕਾ ਹੀ ਸੀਗਾ ਨਾ। ਬਹੁਤ ਦਿਨਾਂ ਬਾਅਦ ਅੱਜ ਦਿਨ ਸਾਫ਼ ਹੋਇਆਗਾ। ਤੇ ਤੁਸੀਂ ਆਪਣੇ ਏਰੀਏ ਦਾ ਅੱਜ ਦਾ ਦੱਸਿਓ ਮੌਸਮ ਕਿਵੇਂ ਦਾ, ਕਿੱਥੇ ਕਿੱਥੇ ਕਰੜੀ ਧੁੱਪ ਹੈ ਤੇ ਕਿ ਕਿਤੇ ਅੱਜ ਵੀ ਬੱਦਲਵਾਈ ਹੈਗੀ ਹੈ, ਕਿਤੇ ਮੀਂਹ ਕਣੀ ਹੈ ਜਾਂ ਨਹੀਂ ਹੈ ਨਾ, ਦੱਸਿਓ ਜ਼ਰੂਰ ਕਮੈਂਟਾਂ 'ਚ।